ਇਹ ਉਹ ਡੇਰਾ ਹੈਗਾ ਜੀ ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਦੇ ਬੇਟੇ ਬਾਬਾ ਸ੍ਰੀ ਚੰਦ ਦਾ ਡੇਰਾ ਹੁੰਦਾ ਸੀ ਜੀ। ਤੇ ਇੱਥੇ ਹੀ ਜਦੋਂ ਸੋਲਾਂ ਸੌ ਬਾਰਾਂ ਈਸਵੀ ਵਿੱਚ ਉਹ ਪੂਰੇ ਹੋਏ ਹੈ, ਇੱਥੇ ਹੀ ਉਹਨਾਂ ਦੀ ਸਮਾਧ ਬਣੀ ਸੀ। ਆਪ ਮੇਰੇ ਪਿੱਛੇ ਉਹ ਦੇਖ ਸਕੋ, ਉੱਥੇ ਤੁਹਾਨੂੰ ਉਹ ਉੱਚੀਆਂ ਟਾਹਲੀਆਂ ਦਿਖ ਰਹੀਆਂ। ਜਗ੍ਹਾ ਦੇ ਵੀ ਇੱਥੇ ਆਓ ਜੀ, ਤੁਹਾਨੂੰ ਦਿਖਾਈਏ। ਇਹ ਦੇਖੋ, ਅਜੇ ਵੀ ਇੱਥੇ ਦੇਖੋ ਜੀ, ਇਹ ਟਾਹਲੀ ਉਸ ਪੇੜ ਤੋਂ ਇੱਥੇ ਨਿਕਲ ਰਹੀ ਹੈ। ਕਰਕੇ ਇੱਥੇ ਪੇੜ ਵੀ ਹੈਗਾ, ਟਾਹਲੀਆਂ ਵੀ ਹੈਗੀਆਂ ਇੱਥੇ, ਤੇ ਉਹ ਪੱਥਰ ਵੀ ਹੈਗੇ ਹੈ ਛੋਟੀ ਇੱਟ ਦੇ, ਜਿਹਦੇ ਨਾਲ ਇਹ ਜਗ੍ਹਾ ਬਣੀ ਸੀ। ਅੱਜ Jeevay Sanjha Punjab ਆਪ ਜੀ ਨਾਲ ਇੱਕ ਬੜਾ ਪੁਰਾਣਾ ਡੇਰਾ ਤੇ ਸਮਾਧ ਜਿਹੜੀ ਲਾਹੌਰ ਰੇਲਵੇ ਸਟੇਸ਼ਨ ਦੇ ਨੇੜੇ ਹੁੰਦੀ ਸੀ ਜੀ, ਅਸੀਂ ਤੁਹਾਡੇ ਨਾਲ ਉਹਦੇ ਬਾਰੇ ਗੱਲ ਕਰਾਂਗੇ। ਇਹ ਉਹ ਡੇਰਾ ਹੈਗਾ ਜੀ ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਦੇ ਬੇਟੇ ਬਾਬਾ ਸ੍ਰੀ ਚੰਦ ਦਾ ਡੇਰਾ ਹੁੰਦਾ ਸੀ ਜੀ। ਤੇ ਇੱਥੇ ਹੀ ਜਦੋਂ ਸੋਲਾਂ ਸੌ ਬਾਰਾਂ ਈਸਵੀ ਵਿੱਚ ਉਹ ਪੂਰੇ ਹੋਏ ਹੈ, ਇੱਥੇ ਹੀ ਉਹਨਾਂ ਦੀ ਸਮਾਧ ਬਣੀ ਸੀ। ਬਾਬਾ ਸ੍ਰੀ ਚੰਦ ਜਿਹੜੇ ਹੈਗੇ ਹੈ ਜੀ, ਉਹਨਾਂ ਨੇ ਆਪਣੇ ਪਿਤਾ ਜੀ ਸ੍ਰੀ ਗੁਰੂ ਨਾਨਕ ਸਾਹਿਬ ਦਾ ਰਸਤਾ ਨਹੀਂ ਅਪਣਾਇਆ, ਲੇਕਿਨ ਫੇਰ ਵੀ ਜਿੰਨੇ ਵੀ ਗੁਰੂ ਸਾਹਿਬ ਉਸ ਤੋਂ ਬਾਅਦ ਆਏ ਹੈ, ਉਹਨਾਂ ਨੇ ਬਾਬਾ ਸ੍ਰੀ ਚੰਦ ਹਰਾਂ ਦਾ ਆਦਰ ਤੇ ਸਤਿਕਾਰ ਕੀਤਾ। ਇਹ ਜਿਹੜੀ ਸਮਾਧ ਹੈ ਜੀ ਬਾਬਾ ਸ੍ਰੀ ਚੰਦ ਹਰਾਂ ਦੀ, ਇਹ ਜੀ ਉੱਨੀ ਸੌ ਸੰਤਾਲੀ ਤੋਂ ਪਹਿਲੇ ਹੀ ਖਤਮ ਹੋ ਗਈ ਸੀ। ਕਦੋਂ ਵੰਡ ਤੋਂ ਪਹਿਲੇ ਖਤਮ ਹੋਈ ਹੈ ਸਾਨੂੰ ਪਤਾ ਨਹੀਂ ਜੀ, ਲੇਕਿਨ ਇਹਦੇ ਬਾਰੇ ਮੁਹੰਮਦ ਲਤੀਫ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਵੀ ਰੇਲਵੇ ਸਟੇਸ਼ਨ ਦੇ ਨੇੜੇ ਸੀ, ਲੇਕਿਨ ਹੋਰ ਅੱਗੇ ਗੱਲ ਨਹੀਂ ਕਰਦਾ ਕਿ ਕਿੱਥੇ ਹੈਗੀ ਹੈ। ਇਹ ਜਗ੍ਹਾ ਦਾ ਨਾਂ ਸੀ ਜੀ ਟਾਹਲੀ ਸਾਹਿਬ। ਇੱਥੇ ਇੱਕ ਪੁਰਾਣੀ ਟਾਹਲੀ ਹੁੰਦੀ ਸੀ ਜੀ, ਜਿਹਦੇ ਕਰਕੇ ਇਹਦਾ ਨਾਂ ਸੀ ਟਾਹਲੀ ਸਾਹਿਬ। ਲੇਕਿਨ ਇਹ ਜਿਹੜਾ ਸਥਾਨ ਹੈਗਾ ਹੈ, ਡੇਰਾ ਹੈਗਾ ਹੈ, ਇਹ ਬਿਲਕੁਲ ਖਤਮ ਹੋ ਗਿਆ ਸੀ ਉੱਨੀ ਸੌ ਸੰਤਾਲੀ ਤੋਂ ਪਹਿਲੇ। ਸੋ ਇਸ ਕਰਕੇ ਬਹੁਤ ਸਾਰੇ ਜਿਹੜੇ ਖੋਜੀ ਹੈ ਉਹਨਾਂ ਨੇ ਜਗ੍ਹਾ ਲੱਭਣ ਦੀ ਕੋਸ਼ਿਸ਼ ਕੀਤੀ। ਕੋਈ ਕਹਿੰਦੇ ਹੈ ਕਿ ਦੋ ਮੋਰੀ ਗੇਟ ਹੈਗਾ ਰੇਲਵੇ ਸਟੇਸ਼ਨ ਤੋਂ ਅੱਗੇ ਜਾ ਕੇ ਲਾਹੌਰ ਦੇ ਉੱਥੇ ਹੈ, ਲੇਕਿਨ ਕਿਸੇ ਨੂੰ ਇਹਦੀ ਸੂਹ ਨਹੀਂ ਮਿਲੀ ਕਿ ਕਿੱਥੇ ਹੈਗਾ ਸੀ। Jeevay Sanjha Punjab ਜੀ ਆਪਣੀ ਰਿਸਰਚ ਦੇ ਅੰਦਰ ਅਸੀਂ ਜਿੰਨੇ ਵੀ ਲਾਹੌਰ ਦੇ ਪੁਰਾਣੇ ਨਕਸ਼ੇ ਹੈਗੇ ਆ ਜੀ, ਅਸੀਂ ਉਹ ਸਾਰੇ ਇਕੱਠੇ ਕੀਤੇ ਹੈ। ਤੇ ਜੀ ਅਠਾਰਾਂ ਸੌ ਸਤੱਤਰ ਦਾ ਇੱਕ ਨਕਸ਼ਾ ਹੈਗਾ ਲਾਹੌਰ ਦਾ, ਜਿਹਦੇ ਵਿੱਚ ਸਾਨੂੰ ਟਾਹਲੀ ਸਾਹਿਬ ਗੁਰਦੁਆਰੇ ਦਾ ਨਿਸ਼ਾਨ ਮਿਲਿਆ ਲਿਖਿਆ ਹੋਇਆ ਉੱਥੇ ਅੰਗਰੇਜ਼ੀ ਵਿੱਚ ਅਠਾਰਾਂ ਸੌ ਸਤੱਤਰ ਦਾ।
ਅਸੀਂ ਜੀ ਫੇਰ ਉਹਨੂੰ ਲੈ ਕੇ ਅਸੀਂ ਰੇਲਵੇ ਸਟੇਸ਼ਨ ਤੋਂ ਦੇਖਿਆ ਕਿਹੜੇ ਪਾਸੇ ਸੀ। ਫਿਰ ਅਸੀਂ GoogleMaps ਲੈ ਕੇ ਉਸੇ ਜਗ੍ਹਾ ਨੂੰ ਜੀਓ ਲੋਕੇਟ ਕੀਤਾ ਤੇ ਲੱਭਿਆ ਕਿ ਕਿੱਥੇ ਉਹ ਡੇਰਾ ਤੇ ਸਮਾਧ ਸ੍ਰੀ ਚੰਦ ਦੀ ਕਿੱਥੇ ਹੁੰਦੀ ਸੀ। ਉਹ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ ਉਸ ਜਗ੍ਹਾ ਜਾਵਾਂਗੇ, ਤੁਸੀਂ ਸਾਡੇ ਨਾਲ ਚੱਲੋਗੇ ਤੇ ਦੇਖੀਏ ਉਸ ਜਗ੍ਹਾ ਤੇ ਜਾ ਕੇ ਉਹ ਜਿਹੜਾ ਮੈਪ ਹੈਗਾ ਅਠਾਰਾਂ ਸੌ ਸੜਸਠ ਦਾ, ਉਹਨੂੰ ਜੀਓ ਲੋਕੇਟ ਕੀਤਾ GoogleMaps ਤੇ, ਤੇ ਜਾ ਕੇ ਆਪਾਂ ਦੇਖੀਏ ਉੱਥੇ ਕਿ ਉਹ ਜਿਹੜਾ ਡੇਰਾ ਸੀ ਤੇ ਉਹ ਸਮਾਧ ਕਿੱਥੇ ਸੀ। ਅੱਜ Jeevay Sanjha Punjab ਸਿੱਖ ਧਰਮ ਦੀ ਭੁੱਲੀ ਹੋਈ ਯਾਦ, ਜਿਹਦਾ ਨਾਂ ਸੀ ਜੀ ਟਾਹਲੀ ਸਾਹਿਬ, ਰੇਲਵੇ ਸਟੇਸ਼ਨ ਲਾਹੌਰ ਦੇ ਨੇੜੇ, ਉੱਥੇ ਅਸੀਂ ਅੱਜ ਆਏ ਹਾਂ ਜੀ। ਇਹ ਉਹ ਜਗ੍ਹਾ ਹੈਗੀ ਹੈ ਜੀ ਜਿੱਥੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਬੇਟੇ ਜਿਹੜੇ ਹੈਗੇ ਸ੍ਰੀ ਚੰਦ, ਬਾਬਾ ਸ੍ਰੀ ਚੰਦ ਦਾ ਇੱਥੇ ਡੇਰਾ ਹੁੰਦਾ ਸੀ ਤੇ ਇੱਥੇ ਹੀ ਉਹਨਾਂ ਦੀ ਸਮਾਧ ਹੁੰਦੀ ਸੀ। ਇਹ ਜਿਹੜੀ ਸਮਾਧ ਹੈ ਜੀ ਉੱਨੀ ਸੌ ਸੰਤਾਲੀ ਤੋਂ ਪਹਿਲੇ ਹੀ ਇਹ ਢੱਠ ਗਈ ਸੀ, ਬਿਲਕੁਲ ਖਤਮ ਹੋ ਗਈ ਸੀ। Jeevay Sanjha Punjab ਨੂੰ ਇਹ ਜਗ੍ਹਾ ਕਿਵੇਂ ਮਿਲੀ ਜੀ? ਅਸੀਂ ਅੰਗਰੇਜ਼ਾਂ ਦੇ ਦੌਰ ਦੇ ਜਿੰਨੇ ਵੀ ਪੁਰਾਣੇ ਮੈਪ ਹੈ ਅਸੀਂ ਉਹ ਦੇਖੇ ਤੇ ਉਹਨਾਂ ਵਿੱਚੋਂ ਅਠਾਰਾਂ ਸੌ ਸਤਾਹਠ ਦਾ ਜਿਹੜਾ ਮੈਪ ਹੈਗਾ ਉਹਦੇ ਅੰਦਰ ਇਹ ਜਗ੍ਹਾ ਦਾ ਨਾਂ ਟਾਹਲੀ ਸਾਹਿਬ ਲਿਖਿਆ ਸੀ। ਹੁਣ ਅਸੀਂ ਜੀ ਲਾਹੌਰ ਰੇਲਵੇ ਸਟੇਸ਼ਨ ਤੋਂ ਅਸੀਂ ਰਸਤਾ ਨਾਪਿਆ ਕਿੰਨੀ ਦੂਰੀ ਤੇ, ਜੀਓ ਲੋਕੇਸ਼ਨ ਕਰਕੇ ਇਹਦੀ ਅਸੀਂ ਹੁਣ ਅੱਜ ਅਸੀਂ GoogleMaps ਵਰਤ ਕੇ ਉਸ ਜਗ੍ਹਾ ਤੇ ਆਏ ਹਾਂ। ਮੇਰੇ ਪਿੱਛੇ ਦੇਖ ਸਕਦੇ ਹੋ ਜਿੱਥੇ ਟਾਹਲੀ ਸਾਹਿਬ ਹੁੰਦੇ ਸੀ ਜੀ। ਤੁਸੀਂ ਮੇਰੇ ਪਿੱਛੇ ਇੱਕ ਪੁਰਾਣਾ ਪੇੜ ਵੀ ਦੇਖ ਸਕਦੇ ਹੋ। ਇਸ ਗੁਰਦੁਆਰਾ ਸਾਹਿਬ ਦੀ ਇੱਕੋ ਹੀ ਨਿਸ਼ਾਨੀ ਬਚੀ ਹੈ ਇਹ ਪਿੱਛੇ ਜੀ। ਤੇ ਜੀ ਇਹ ਜਿਹੜੀ ਜਗ੍ਹਾ ਹੈਗੀ ਇੱਥੇ ਸ੍ਰੀ ਚੰਦ ਹਰਾਂ ਦਾ ਡੇਰਾ ਹੁੰਦਾ ਸੀ, ਉਹਦੀ ਸਮਾਧ ਹੁੰਦੀ ਸੀ ਤੇ ਸ੍ਰੀ ਚੰਦ ਜੀ ਸੋਲਾਂ ਸੌ ਬਾਰਾਂ ਵਿੱਚ ਈਸਵੀ ਵਿੱਚ ਪੂਰੇ ਹੋਏ ਤੇ ਇੱਥੇ ਉਹਨਾਂ ਦਾ ਡੇਰਾ ਹੁੰਦਾ ਸੀ। ਤੇ ਜਿੰਨੇ ਵੀ ਸਾਡੇ ਗੁਰੂ ਸਾਹਿਬਾਂ ਹੈਗੇ ਆ ਜੀ, ਉਹ ਬਾਬਾ ਸ੍ਰੀ ਚੰਦ ਕਿਉਂਕਿ ਪਹਿਲੇ ਪਾਤਸ਼ਾਹ ਦੇ ਪੁੱਤਰ ਹੁੰਦੇ ਸੀ, ਉਹਨਾਂ ਦਾ ਬਹੁਤ ਆਦਰ ਸਤਿਕਾਰ ਕਰਦੇ ਸੀ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਅੱਗੇ ਗੱਦੀ ਨਸ਼ੀਨ ਆਏ ਹੈ ਉਹ ਫਿਰ ਵੇਦਾਂਤਿਕ ਹੋ ਗਏ ਤੇ ਸਿੱਖ ਧਰਮ ਤੋਂ ਦੂਰ ਹੋ ਗਏ। ਲੇਕਿਨ ਬਾਬਾ ਸ੍ਰੀ ਚੰਦ ਜੀ ਜਿਹੜੇ ਹੈਗੇ ਹੈ ਉਹਨਾਂ ਦਾ ਬਾਕੀ ਪਹਿਲੇ ਪਾਤਸ਼ਾਹ ਜਿੰਨੇ ਵੀ ਗੁਰੂ ਸਾਹਿਬਾਨ ਸੀ ਉਹਨਾਂ ਬਹੁਤ ਪਿਆਰ ਤੇ ਮੁਹੱਬਤ ਸੀ ਜੀ। ਤੇ ਅੱਜ ਜੀ Jeevay Sanjha Punjab ਦੀ ਜਗ੍ਹਾ ਦੁਬਾਰਾ ਲੱਭੀ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਇੱਥੇ ਆਉਣਾ ਬੜਾ ਔਖਾ ਹੈ ਕਿਉਂਕਿ ਰੇਲਵੇ ਲਾਈਨ ਤੋਂ ਕ੍ਰਾਸ ਕਰਕੇ ਤੁਹਾਨੂੰ ਪਾਰ ਆਉਣਾ ਪੈਂਦਾ, ਲੇਕਿਨ ਇੱਥੋਂ ਦੀ ਜੀਓ ਲੋਕੇਸ਼ਨ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ। ਇੱਥੇ ਆਓ ਤੇ ਇੱਥੇ ਆ ਕੇ ਇੱਕ ਉਸ ਟਾਈਮ ਦਾ ਪੇੜ ਜਿਹੜਾ ਪਿੱਛੇ ਡਿੱਗ ਰਿਹਾ ਹੈ ਉਹ ਵੀ ਹੈਗਾ ਜੀ। ਇੱਕ ਇੱਕ ਬਹੁਤ ਜ਼ਰੂਰੀ ਚੀਜ਼ ਹੈ ਜੀ, ਜਦੋਂ ਅਸੀਂ ਅਠਾਰਾਂ ਸੌ ਸੜਸਠ ਦੇ ਮੈਪ ਤੋਂ ਇਸ ਜਗ੍ਹਾ ਨੂੰ ਜੀਓਲੋਕੇਟ ਕੀਤਾ ਇੱਥੇ ਆ ਕੇ Google Maps ਤੇ, ਤੇ ਤੁਸੀਂ ਮੰਨ ਨਹੀਂ ਸਕਦੇ ਕਿ ਜਦੋਂ ਅਸੀਂ ਉਸ ਜਗ੍ਹਾ ਤੇ ਆਏ ਹਾਂ, ਇਸ ਜਗ੍ਹਾ ਤੇ ਉਹ ਇੱਕ ਉਹੀ ਜਗ੍ਹਾ ਜਿੱਥੇ ਪੇੜ ਹੈਗਾ, ਇਹਨੂੰ ਕਹਿੰਦੇ ਸੀ ਟਾਹਲੀ ਸਾਹਿਬ। ਜਿਹੜੀ ਸਮਾਧ ਸੀ ਸ੍ਰੀ ਚੰਦ ਦੀ ਜੀ, ਉਹਦੇ ਨਾਲ ਇੱਕ ਕਮਰਾ ਸੀ ਜਿਹਦੇ ਗੁਰੂ ਸਾਹਿਬ ਪ੍ਰਕਾਸ਼ ਹੁੰਦਾ ਸੀ। ਸੋ ਬਕਾਇਦਾ ਇੱਥੇ ਗੁਰਦੁਆਰਾ ਸਾਹਿਬ ਹੁੰਦੇ ਸੀ, ਇੱਥੇ ਨਿਸ਼ਾਨ ਸਾਹਿਬ ਲੱਗਦੇ ਸੀ। ਅਠਾਰਾਂ ਸੌ ਬਾਨਵੇਂ ਵਿੱਚ ਲਤੀਫ ਜਿਹੜਾ ਹਿਸਟੋਰੀਅਨ ਹੈਗਾ ਸੀ, ਉਹਨੇ ਨਾ ਜਗ੍ਹਾ ਜਿਹੜੀਆਂ ਹੈਗੀਆਂ ਉਹ ਉਦੋਂ ਕਿਹੋ ਜਿਹੀ ਲੱਗਦੀਆਂ ਸਨ ਅਠਾਰਾਂ ਸੌ ਨੱਬੇ ਵਿੱਚ, ਬੜੀ ਸੋਹਣੀਆਂ ਲਿਖੀਆਂ ਨੇ। ਉਹ ਦੱਸਦਾ ਕਿ ਇਹ ਜਿਹੜੀ ਜਗ੍ਹਾ ਹੈਗੀ ਹੈ, ਇਹਦੇ ਅੱਠ ਪਾਸੇ ਹੁੰਦੇ ਸੀ, ਇੱਥੇ ਟਾਹਲੀ ਲੱਗੀ ਹੁੰਦੀ ਸੀ। ਉਹ ਬਿਲਡਿੰਗ ਤੇ ਜੀ ਖਤਮ ਹੋ ਗਈ ਹੈ ਬਿਲਕੁਲ ਹੁਣ, ਆਪ ਦੇਖ ਸਕਦੇ ਹੋ। ਲੇਕਿਨ ਉਹ ਜਿਹੜਾ ਪੇੜ ਹੈਗਾ ਜਿੰਨਾਂ ਨੂੰ ਕਹਿੰਦੇ ਸੀ ਟਾਹਲੀ ਸਾਹਿਬ, ਉਹ ਅਜੇ ਇੱਥੇ ਬਚਿਆ ਹੋਇਆ ਜੀ ਪਿੱਛੇ ਆਪਣੇ ਇੱਕੋ ਨਿਸ਼ਾਨੀ ਬਚੀ। ਇਹ ਜਿਹੜਾ ਸਾਰਾ ਇਲਾਕਾ ਹੈ ਜੀ, ਇਹ ਤੇ ਟਾਹਲੀਆਂ ਦਾ ਜੰਗਲ ਹੁੰਦਾ ਸੀ। ਅਗਰ ਆਪ ਮੇਰੇ ਪਿੱਛੇ ਉਹ ਦੇਖ ਸਕੋ, ਉੱਥੇ ਤੁਹਾਨੂੰ ਉਹ ਉੱਚੀਆਂ ਟਾਹਲੀਆਂ ਦਿਖਦੀਆਂ। ਜਗ੍ਹਾ ਦੇ ਵੀ ਇੱਥੇ ਆਓ ਜੀ, ਤੁਹਾਨੂੰ ਦਿਖਾਈਏ। ਇਹ ਦੇਖੋ, ਅਜੇ ਵੀ ਇੱਥੇ ਦੇਖੋ ਜੀ, ਇਹ ਟਾਹਲੀ ਉਸ ਪੇੜ ਤੋਂ ਇੱਥੇ ਨਿਕਲ ਰਹੀ ਹੈ। ਦੂਜਾ ਜੀ, ਅਗਰ ਇੱਥੇ ਕੋਈ ਇਤਿਹਾਸਿਕ ਜਗ੍ਹਾ ਪੁਰਾਣੀ ਹੁੰਦੀ ਸੀ ਤੇ ਛੋਟੀ ਇੱਟਾਂ ਵੀ ਹੋਣੀ ਚਾਹੀਦੀਆਂ ਇੱਥੇ। ਆਓ ਦੇਖੀਏ ਇੱਥੇ ਸਾਨੂੰ ਕੋਈ ਛੋਟੀ ਇੱਟਾਂ ਮਿਲਦੀਆਂ ਨਹੀਂ ਮਿਲਦੀਆਂ। ਇਹ ਦੇਖੋ ਜੀ, ਇਹ ਸਾਰੀਆਂ ਇੱਟਾਂ ਜਿਹੜੀਆਂ ਹੈਗੀਆਂ ਹੈ, ਇਹ ਸਾਰੀਆਂ ਛੋਟੀਆਂ ਇੱਟਾਂ। ਇਹ ਦੇਖੋ ਜੀ, ਇਹ ਉਹ ਜਿਹੜੀ ਸਮਾਧ ਹੈ ਬਾਬਾ ਸ੍ਰੀ ਚੰਦ ਦੀ ਤੇ ਗੁਰਦੁਆਰਾ ਟਾਹਲੀ ਸਾਹਿਬ ਦੀ, ਇਹ ਛੋਟੀ ਇੱਟਾਂ ਹੈਗੀਆਂ। ਇਹ ਸਾਰੀ ਚੀਜ਼ਾਂ Jeevay Sanjha Punjab ਦੀ ਜੀਓਲੋਕੇਸ਼ਨ ਦੇ ਹਿਸਾਬ ਨਾਲ, ਪੁਰਾਣੇ ਅੰਗਰੇਜ਼ ਅਠਾਰਾਂ ਸੌ ਸੜਸਠ ਦੇ ਮੈਪ ਦੇ ਹਿਸਾਬ ਨਾਲ ਜੀਓਲੋਕੇਟ ਕਰਕੇ ਇੱਥੇ ਪੇੜ ਵੀ ਹੈਗਾ, ਟਾਹਲੀਆਂ ਵੀ ਹੈਗੀਆਂ ਇੱਥੇ, ਤੇ ਉਹ ਪੱਥਰ ਵੀ ਹੈਗੇ ਹੈ ਛੋਟੀ ਇੱਟ ਦੇ, ਜਿਹਦੇ ਨਾਲ ਇਹ ਜਗ੍ਹਾ ਬਣੀ ਸੀ।
ਇਹ ਟਾਹਲੀ ਸਾਹਿਬ ਦੇ ਪਿਛਲੇ ਵਾਲਾ ਪਾਸਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ, ਜਿਹੜਾ ਢੱਠ ਕੇ ਸਾਰਾ ਨਵਾਂ ਬਣ ਗਿਆ ਸੀ। ਉੱਥੇ ਇਹ ਸ਼ੈੱਡ ਬਣਿਆ ਸੀ ਤੇ ਇਹ ਸ਼ੈੱਡ ਵੀ ਹੁਣ ਬਿਲਕੁਲ ਹੀ ਖਤਮ ਹੋ ਚੁੱਕਾ ਹੈ। ਜਿਹੜਾ ਖੰਭਾ ਸਾਨੂੰ ਅਗਲੇ ਪਾਸਿਓਂ ਦਿਖਦਾ ਸੀ, ਉਹੀ ਖੰਭਾ ਸਾਨੂੰ ਹੁਣ ਪਿਛਲੇ ਪਾਸਿਓਂ ਵੀ ਦਿਖ ਰਿਹਾ ਹੈ।
Jeevay Sanjha Punjab ਅੱਜ ਤੁਹਾਡੇ ਨਾਲ ਲਾਹੌਰ ਰੇਲਵੇ ਸਟੇਸ਼ਨ ਦੇ ਨੇੜੇ ਬਾਬਾ ਸ੍ਰੀ ਚੰਦ ਦਾ ਜਿਹੜਾ ਟਾਹਲੀ ਸਾਹਿਬ ਡੇਰਾ ਹੁੰਦਾ ਸੀ, ਸਮਾਧ ਸੀ ਉਹਨਾਂ ਦੀ, ਉੱਥੇ ਤੁਹਾਨੂੰ ਅਸੀਂ ਅੱਜ ਲੈ ਕੇ ਗਏ ਹਾਂ ਜੀ। ਇਹ ਜਗ੍ਹਾ Jeevay Sanjha Punjab ਨੇ ਅਠਾਰਾਂ ਸੌ ਸਤਾਹਠ ਦੇ ਪੁਰਾਣੇ ਇੰਗਲਿਸ਼ ਦੌਰ ਦੇ ਮੈਪ ਤੋਂ ਲੱਭ ਕੇ ਇਹਨੂੰ ਜੀਓਲੋਕੇਟ ਕੀਤਾ ਜੀ Google Maps ਤੇ, ਜਿਹਦੇ ਕਰਕੇ ਤੁਹਾਨੂੰ ਇਹ ਟੈਕਨੋਲੋਜੀ ਯੂਜ਼ ਕਰਕੇ ਅੱਜ ਇਹ ਜਗ੍ਹਾ ਫਿਰ ਸਿੱਖ ਸੰਗਤਾਂ ਦੀ ਨਜ਼ਰ ਵਿੱਚ ਆਈ ਹੈ ਜੀ। ਇਹੋ ਜਿਹੀ ਹੋਰ ਭੁੱਲੀ ਵਿਸਰੀਆਂ ਸਿੱਖ ਹਿਸਟਰੀ ਤੇ ਗੁਰੂ ਸਾਹਿਬਾਂ ਦੇ ਨਾਲ ਰਿਲੇਟਡ ਜਗ੍ਹਾ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।